ਮੈਮ, ਇੱਕ ਹਫ਼ਤੇ ਦੇ ਵਿੱਚ ਤਮਾਮ ਵੱਡੀਆਂ ਕਾਰਵਾਈਆਂ ਹੋਈਆਂ। ਆਖਿਰ ਲੋਕ, ਮੈਂ ਪਹਿਲਾਂ ਕਲੀਅਰ ਕਰ ਦਿੰਦਾ ਕਿ ਉਂਗਲਬਾਜ਼ੀ ਹੁੰਦੀ ਹੈ ਇਸ ਤਰ੍ਹਾਂ, ਅ, ਕਈ ਲੋਕ ਆਪਸ ਦੀ ਰੰਜਿਸ਼ਬਾਜੀ ਨੂੰ ਨਸ਼ਿਆਂ ਦੇ ਪਾਸੇ ਲੈ ਕੇ ਜਾਂਦੇ।
ਦੇਖੋ, ਇਹ ਹੋ ਜਾਂਦਾ, ਪਰ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਦਿਓ। ਉਹਦੇ ਨਾਲ ਜਿਹੜਾ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਇੱਕ ਚੰਗਾ ਇਫੈਕਟ ਜਾਂਦਾ, ਕਿਉਂਕਿ ਜੇ ਤੁਸੀਂ ਇਤਲਾਹ ਝੂਠੀ ਦਿਓਗੇ, ਉਹ ਫਿਰ ਜਦੋਂ ਵਾਰੀ-ਵਾਰੀ ਆਪਾਂ ਫੇਕ ਕੋਈ ਕਹਿ ਲਈਏ ਆਪਣਾ ਆਪਰੇਸ਼ਨ ਫੇਕ ਝੂਠਾ ਸਾਬਤ ਹੋ ਜਾਂਦਾ, ਫਿਰ ਉਹਦੇ ਉੱਤੋਂ ਕਿਤੇ ਨਾ ਕਿਤੇ ਲੋਕਾਂ ਦਾ ਯਕੀਨ ਵੀ ਉੱਠ ਜਾਂਦਾ ਔਰ ਕਿਤੇ ਨਾ ਕਿਤੇ ਸਾਡੇ ਮਨ ਨੂੰ ਵੀ ਠੇਸ ਲੱਗਦੀ ਹੈ। ਸੋ ਪਿਛਲੇ ਹਫਤੇ ਦੀਆਂ ਕਾਫੀ ਕਾਰਵਾਈਆਂ ਹੈਗੀਆਂ ਨੇ ਜਿਹੜੀਆਂ ਸੱਚੀਆਂ ਵੀ ਸੀਗੀਆਂ, ਜਿਨ੍ਹਾਂ ਉੱਤੇ ਕਾਰਵਾਈ ਵੀ ਹੋਈ ਹੈ ਔਰ ਸਮਾਜ ਨੂੰ ਇਹ ਪਤਾ ਲੱਗ ਜੇ, ਇਸ ਕਰਕੇ ਅਸੀਂ ਇਹ ਦੱਸਣਾ ਵੀ ਚਾਹੁੰਦੇ ਹਾਂ। ਪਿਛਲੇ ਹਫਤੇ ਇੱਕ ਐਫ ਆਈ ਆਰ ਨੰਬਰ ਮੇਰੇ ਥਾਣੇ ਦੀ ਤਿੰਨ ਸੌ ਸੋਲਾਂ ਹੋਈ ਹੈ, ਜਿਹਦੇ 'ਚ ਮਨੀਸ਼ ਕੁਮਾਰ, ਸਾਹਿਲ ਕੁਮਾਰ ਪੁੱਤਰ ਬਾਬੂ ਰਾਮ ਸੀ, ਜਿਨ੍ਹਾਂ ਨੂੰ ਤਕਰੀਬਨ ਕਾਫੀ ਬਦਨਾਮ ਜਿਹੜਾ ਕਹਿ ਸਕਦੇ ਹਾਂ ਨਸ਼ੇ ਦੇ ਕਾਰੋਬਾਰ ਵਿੱਚ ਸੀਗੇ ਔਰ ਇਹਨਾਂ ਦੇ ਤੋਂ ਸਾਨੂੰ ਕਾਫੀ ਵੱਡੀ ਮਾਤਰਾ 'ਚ ਰਿਕਵਰੀ ਹੋਈ ਹੈ, ਜਿਹਦੇ ਵਿੱਚ ਸੱਤ ਲੱਖ ਛੱਬੀ ਹਜ਼ਾਰ ਰੁਪਏ ਡਰੱਗ ਮਨੀ ਹੈਗੀ ਆ ਔਰ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।